ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਤੇ ਅੱਜ ਆਪਾਂ ਚੱਲੇ ਹਾਂ ਅੰਮ੍ਰਿਤਸਰ ਨੂੰ। ਬਾਕੀ ਤੁਹਾਨੂੰ ਰਮਨ ਦੱਸੂਗੀ ਸਾਰਾ ਕੁਝ। ਦੱਸੋ ਅੱਜ ਤੁਸੀਂ।
Sobneet, ਬਾਏ ਕਰੋ। ਕਿੱਥੇ ਚੱਲਾਂ? ਕਿੱਥੇ ਚੱਲੇ? ਚਾਚੀ ਕੋਲ। ਅੱਛਾ, Sobneet ਨੂੰ ਤੇ ਐਸ਼ਪ੍ਰੀਤ ਨੂੰ ਦੋਵਾਂ ਨੂੰ ਸਕੂਲੋਂ ਹੀ ਲੈ ਲਿਆ ਸੀ 12 ਵਜੇ। ਫਿਰ ਅਸੀਂ ਸ਼ਾਮ ਨੂੰ ਵਾਪਸ ਵੀ ਆਉਣਾ ਹੈ। ਆਪਾਂ ਚੱਲੇ ਅੰਮ੍ਰਿਤਸਰ। ਅੰਮ੍ਰਿਤਸਰ ਥੋੜੇ ਜਿਹੇ ਆਪਾਂ ਕੱਪੜੇ ਦੇਖਣੇ ਸੀਗੇ, ਉਹ ਦੇਖ ਕੇ ਤੇ ਫਿਰ ਸ਼ਾਮ ਤੱਕ ਆਪਾਂ ਵਾਪਸ ਆ ਜਾਣਾ ਵਾ। ਤਾਂ ਅਸੀਂ ਰਾਤ ਰਹਿਣਾ ਸੀ। ਕੱਲ ਨੂੰ Sobneet ਦੇ ਪਾਪਾ ਨੂੰ ਪ੍ਰੋਗਰਾਮ ਆ ਗਿਆ, ਇਸ ਕਰਕੇ ਅਸੀਂ ਰਾਤ ਨਹੀਂ ਰਹਿ ਸਕਦੇ ਹੁਣ। ਤੇ ਇਸ ਕਰਕੇ ਅਸੀਂ ਸ਼ਾਮ ਨੂੰ ਵਾਪਸ ਆ ਜਾਣਾ, ਨਹੀਂ ਤੇ ਕੱਲ ਸੰਡੇ ਬੱਚਿਆਂ ਨੂੰ ਛੁੱਟੀ ਸੀਗੀ ਤੇ ਇਸ ਕਰਕੇ ਰਾਤ ਰਹਿ ਪੈਣਾ ਸੀ। ਬਟ ਹੁਣ ਇਹਨਾਂ ਨੂੰ ਪ੍ਰੋਗਰਾਮ ਆ ਗਿਆ, ਹੁਣ ਸਾਡੇ ਤੋਂ ਰਾਤ ਨਹੀਂ ਰਿਹਾ ਜਾਣਾ। ਤੇ ਅਸੀਂ ਜਿਹੜੇ ਥੋੜੇ ਬਹੁਤੇ ਕੱਪੜੇ ਕੁੱਪੜੇ ਲੈਣੇ ਉਹ ਲੈ ਕੇ ਤੇ ਫਿਰ ਆਪਾਂ ਸ਼ਾਮ ਨੂੰ ਵਾਪਸ ਆ ਜਾਣਾ। ਹਾਂਜੀ।
ਜੁੜੇ ਰਹੋ ਵਲੌਗ ਦੇ ਨਾਲ ਜੀ। ਤੇ ਹੁਣ ਆਪਾਂ ਪਹੁੰਚਾਂਗੇ ਅੰਮ੍ਰਿਤਸਰ ਕਟੜਾ ਜੈਮਲ ਸਿੰਘ, ਕਿਉਂਕਿ ਉੱਥੋਂ ਕੱਪੜੇ ਬਹੁਤ ਜਿਹੜੇ ਆ ਹੋਲਸੇਲ ਦੇ ਰੇਟਾਂ ਤੇ ਮਿਲਦੇ ਆ ਕੱਪੜੇ, ਤੇ ਮਿਲਦੇ ਵੀ ਠੀਕ ਆ, ਵਧੀਆ ਮਿਲਦੇ ਆ, ਕਿਉਂਕਿ ਜਿਹਨੇ ਸੇਲ ਕਰਨੇ ਉਹਨਾਂ ਵਾਸਤੇ ਤੇ ਬਹੁਤ ਵਧੀਆ। ਕਟੜਾ ਜੈਮਲ ਸਿੰਘ ਬੜਾ ਵਧੀਆ ਚੀਜ਼ ਆ ਤੇ ਉੱਥੋਂ ਹਰ ਕੋਈ ਚੀਜ਼ ਜਿਹੜੀ ਵਧੀਆ ਮਿਲਦੀ ਆ। ਤੇ ਜੁੜੇ ਰਹੋ ਵਲੌਗ ਦੇ ਨਾਲ ਜੀ। ਮਿਲਦੇ ਆ ਆਪਾਂ ਹੁਣ ਤੁਹਾਨੂੰ ਜਾ ਕੇ ਅੰਮ੍ਰਿਤਸਰ ਜੀ।
ਹਾਂਜੀ, ਆਪਾਂ ਪਹੁੰਚ ਗਏ ਅੰਮ੍ਰਿਤਸਰ। Sobneet ਨੂੰ ਤੇ ਐਸ਼ਪ੍ਰੀਤ ਨੂੰ ਆਪਾਂ ਛੱਡ ਆਏ ਆ ਉਹਨਾਂ ਦੇ ਚਾਚੀ ਚਾਚਾ ਉਹਨਾਂ ਕੋਲੇ, ਤੇ ਕਿਉਂਕਿ ਕਟੜੇ ਉੱਥੇ ਤੁਰਨਾ ਬਹੁਤ ਪੈਂਦਾ ਵਾ ਤੇ ਫਿਰ Sobneet ਤੁਰਦੀ ਨਹੀਂ, ਕਹਿੰਦੀ ਮੈਨੂੰ ਚੁੱਕੋ, ਤੇ ਇੱਕ ਗਰਮੀ ਵੀ ਬੜੀ ਹੈ ਜੀ। ਇਸ ਕਰਕੇ ਅਸੀਂ ਉਹਨਾਂ ਨੂੰ ਉੱਥੇ ਛੱਡ ਆਏ ਵੀ ਤੁਸੀਂ ਖੇਡ ਖੂਡ ਲਓ। ਆਪਾਂ ਦੋਵੇਂ ਆ ਗਏ ਹਾਂ, ਆਪਾਂ ਪਹੁੰਚ ਗਏ ਹੁਣ ਅੰਮ੍ਰਿਤਸਰ। ਦਿਖਾਉਂਦੇ ਹਾਂ।
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਹੁਣ ਗੋਲਡਨ ਗੇਟ। ਤੇ ਇਸ ਤੋਂ ਬਾਅਦ ਆਪਾਂ ਹੁਣ ਪਹੁੰਚਾਂਗੇ ਕਟਰੇ ਜੈਮਲ ਸਿੰਘ ਦੇ, ਤੇ ਉੱਥੋਂ ਫਿਰ ਆਪਾਂ ਖਰੀਦਾਂਗੇ ਜੀ ਕੱਪੜੇ। ਤੇ ਆਪਾਂ ਹੁਣ ਕਰਨ ਲੱਗੇ ਅੰਮ੍ਰਿਤਸਰ ਦੇ ਵਿੱਚ ਐਂਟਰੀ।
ਐਂਟਰੀ ਹੋ ਗਈ, ਗੋਲਡਨ ਗੇਟ ਆ ਗਿਆ, ਸਮਝੋ ਐਂਟਰੀ ਹੋ ਗਈ।
ਹਾਂ, ਲਾਲ ਬੱਤੀ ਹੋ ਗਈ ਉਹਦਾ। ਹਾਂਜੀ, ਆਪਾਂ ਹੁਣ ਪਹੁੰਚ ਗਏ ਜੀ ਹਾਲ ਗੇਟ। ਹਾਲ ਗੇਟ ਤੋਂ ਆਪਾਂ ਹੋਵਾਂਗੇ ਹੁਣ ਐਂਟਰੀ। ਐਂਟਰੀ ਹੋ ਕੇ ਤੇ ਫਿਰ ਆਪਾਂ ਪਹੁੰਚ ਜਾਵਾਂਗੇ ਕਟਰਾ ਜੈਮਲ ਸਿੰਘ। ਤੇ ਫਿਰ ਆਪਾਂ ਪਾਰਕਿੰਗ ਦੇ ਵਿੱਚ ਲਾਵਾਂਗੇ ਗੱਡੀ। ਤੇ ਫਿਰ ਜਿਹੜਾ ਕੱਪੜਾ ਖਰੀਦਣ ਵਾਲਾ ਉਹ ਖਰੀਦਾਂਗੇ। ਉਹ ਸੁੱਟਤਾ ਇੱਧਰ ਉਹ ਕੀ ਬਣ ਗਿਆ।
ਉਹ ਸਕੂਟਰੀ ਵਾਲੀ ਡੱਬੀ।
ਆਹ ਮਾਰੀ ਜਾਂਦੇ ਆਪਾਂ, ਨਾ ਪਤਾ ਹੀ ਕੰਮ ਨੇ। ਚੱਲ, ਇੱਧਰ ਪੈ ਗਏ ਨੇ, ਪੈ ਗਏ ਜਾਮ ਹੁਣ। ਮਾਰਕੀਟ ਬਹੁਤ ਵਧੀਆ ਹੈ। ਹੈਂ, ਇੱਥੇ ਇੱਕ ਆਣ ਕੇ ਨਾ ਬੜਾ ਵਧੀਆ ਜਿਹਾ ਲੱਗਦਾ ਇੱਥੇ ਵਿਊ ਜਿਹੜਾ ਨਾ, ਦਰਬਾਰ ਸਾਹਿਬ ਨੂੰ ਇਹ ਸਿੱਧਾ ਨਿਕਲ ਜਾਂਦਾ ਹਾਲ ਗੇਟ ਦਾ। ਬਹੁਤ ਵਧੀਆ।
ਹਾਂਜੀ, ਬੜੀ ਮੁਸ਼ਕਲ ਦੇ ਨਾਲ ਸਾਨੂੰ ਪਾਰਕਿੰਗ ਮਿਲੀ ਹੁਣ। ਤੇ ਹੁਣ ਆਪਾਂ ਗੱਡੀ ਆਪਣੀ ਇੱਥੇ ਲੱਗੀ ਆ। ਪਹਿਲਾਂ ਅਸੀਂ ਬੜੇ ਥਾਂ ਤੋਂ ਘੁੰਮ ਕੇ ਆਏ, ਨਹੀਂ ਗੱਲ ਬਣੀ। ਤੇ ਹੁਣ ਜਾ ਕੇ ਕਿਤੇ ਸਾਡੀ ਪਾਰਕਿੰਗ, ਸਾਡੇ ਨਾਲ ਕਿਤੇ ਸਾਡਾ ਸੂਤਰ ਆਇਆ ਕੰਮ, ਕਿਤੇ ਪਾਰਕਿੰਗ ਬਾਹਰ ਮਿਲੀ। ਤੇ ਹੁਣ ਆਪਾਂ ਚੱਲਾਂਗੇ ਦੁਕਾਨ ਤੇ, ਪਹੁੰਚ ਗਏ ਆਪਾਂ ਤੁਰ ਕੇ ਜੀ। ਜੁੜੇ ਰਹੋ ਵਲੌਗ ਦੇ ਨਾਲ ਜੀ। ਹਾਂਜੀ, ਆਪਾਂ ਪਹੁੰਚ ਗਏ ਜੀ ਹੋਲਸੇਲ ਦੇ ਰੇਟ ਦੀ ਦੁਕਾਨ ਤੇ।
ਨਹੀਂ, ਨਹੀਂ। ਤੁਸੀਂ ਇੱਕ ਤੁਹਾਡੇ ਕੋਲ ਖੜੇ ਹੋ।
ਆਪਾਂ ਲੈ ਲਿਆ ਜੀ ਹੁਣ। ਹੁਣ ਆਪਾਂ ਇੱਥੋਂ ਆਵਾਂਗੇ ਵਾਪਸੀ। ਹੁਣ ਆਪਣਾ ਬਿੱਲ ਹੋ ਚੱਲਿਆ ਬਸ। ਬਿੱਲ ਹੋਣ ਤੋਂ ਬਾਅਦ ਵਿੱਚ ਆਪਾਂ ਤੁਰ ਪੈਣਾ ਜੀ। ਚਲੋ। ਗੱਡੀ। ਮੇਰਾ ਡੀ ਹੈ ਜੀ। ਮੇਰਾ ਡੀ। ਪਿੱਛੇ ਰੱਖ ਦੇ ਡਿੱਗੀ ਹੈ। ਹਾਂ।
ਲਓ ਜੀ, ਡਿੱਗੀ ਬੰਦ ਕਰਨੀ ਜੇ।
ਕੋਈ ਨਹੀਂ, ਇੱਥੋਂ ਕਰ ਦੇ ਆਪਣਾ ਹੱਥ ਮਾਰ ਕੇ। ਧੰਨਵਾਦ ਜੀ। ਹਾਂ, ਠੀਕ, ਠੀਕ। ਚਲੋ ਜੀ। ਹਾਂਜੀ, ਕੱਪੜਾ ਆਪਾਂ ਲਿਆ ਖਰੀਦ, ਹੁਣ ਆਪਾਂ ਚੱਲੇ ਆਂ ਵਾਪਸੀ। ਤੇ ਹੁਣ ਆਪਾਂ Sobneet ਨੂੰ ਲੈਣਾ ਜਾ ਕੇ, ਤੇ ਉਹਦੇ ਵੀਰੇ ਨੂੰ ਜਾ ਕੇ ਉਹਨੂੰ ਲੈਣਾ ਆਪਾਂ।
ਉਹਨਾਂ ਨੂੰ ਲੈ ਕੇ ਤੇ ਫਿਰ ਹੁਣ ਵਾਪਸ।
ਫੇਰ ਆਪਾਂ ਫਿਰ ਚੱਲਾਂਗੇ ਵਾਪਸੀ।
ਹਾਂਜੀ, ਆਪਾਂ ਪਹੁੰਚ ਗਏ ਸੀ ਘਰੇ, ਆਪਣੇ ਕੱਪੜੇ ਲੈ ਕੇ ਪਹੁੰਚ ਗਏ ਆਪਾਂ। ਤੇ ਇੱਕ ਕੰਮ ਸਾਡਾ ਹੋ ਗਿਆ ਖਰਾਬ, ਤੇ ਸਾਡੀ ਗੁਆਚ ਗਈ ਚਾਬੀ ਜਿੰਦਰੇ ਦੀ, ਜੇਬ ਦੇ ਵਿੱਚੋਂ ਘਰੇ ਡਿੱਗ ਪਈ। ਤੇ ਹੁਣ ਅਸੀਂ ਵੇਟ ਕਰਨ ਡਏ ਆ ਤੇ ਮਿਸਤਰੀ ਆਪਾਂ ਸੱਦਿਆ ਵਾ ਤੇ ਆਪਣਾ ਵੀਰ ਆਉਣ ਡਿਆ ਵਾ ਤੇ ਉਹ ਆਣ ਕੇ ਹੁਣ ਕਟਰ ਦੇ ਨਾਲ ਜਿਹੜਾ ਜਿੰਦਰਾ ਵਾ ਉਹਨੂੰ ਖੋਲ੍ਹੇਗਾ। ਤੇ ਇੱਧਰ ਐਸ਼ਪ੍ਰੀਤ ਸਿੰਘ ਰਸੋਈ ਦੇ ਵਿੱਚ ਚਾਹ ਬਣਾਉਣ ਡਿਆ, ਰਸੋਈ ਨਹੀਂ ਹੈਗੀ ਤੇ ਉਹ ਆਪਣਾ ਜਿੰਦਰਾ ਬੰਦ ਆ। ਤੇ ਹੁਣ ਆਪਾਂ ਜਿੰਦਰਾ ਖੋਲ੍ਹਦੇ ਆ, ਫਿਰ ਆਪਾਂ ਵਲੌਗ ਦਾ ਕਰਾਂਗੇ ਐਂਡ। ਆਪਣੇ ਕੋਲ ਹੁਣ ਵੀਰ ਪਹੁੰਚ ਗਿਆ ਵਾ ਤੇ ਹੁਣ ਇਹ ਜਿੰਦਰਾ ਆਪਾਂ ਵੱਢਾਂਗੇ ਤੇ ਫੇਰ ਆਪਾਂ ਜਾ ਕੇ ਹੁਣ ਐਂਟਰੀ ਹੋਵਾਂਗੇ ਅੰਦਰ। ਤੇ ਸ਼ੋਭਨੀ ਦੀ ਮੰਮਾ ਜਿਹੜੀ ਉਹ ਬੁਟੀਕ ਦੇ ਵਿੱਚ ਆ ਹੁਣ, ਉਹਨਾਂ ਬੁਟੀਕ 'ਚ ਡੇਰੇ ਲਾਏ ਆ। ਚਾਬੀਆਂ ਹੈਗੀਆਂ ਦੋ ਆ, ਪਰ ਅੰਦਰ ਆ। ਲਓ ਜੀ, ਧੰਨਵਾਦ ਵੀਰੇ। ਯਾਰ, ਔਖਾ ਹੈ ਕੰਮ ਹੈ। ਚਲੋ ਜੀ। ਆਪਾਂ ਹਨੇਰੇ ਆਉਣਾ ਹੈ।
ਕੰਮ ਤਾਂ ਥੋੜਾ ਹੀ ਸੀਗਾ।
ਕੰਮ ਮਾੜਾ ਜਿਹਾ ਹੈਗਾ, ਕੰਮ ਜ਼ਿਆਦਾ ਨਹੀਂ।